ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਬਘੇਲ ਸਿੰਘ ਜਾਤੀਵਾਲ ਨੇ, ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਪੰਜਾਬ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਕੌਮੀ ਮੀਤ ਪ੍ਰਧਾਨ ਲਗਾਇਆ ਗਿਆ ਪਾਰਟੀ ਵੱਲੋਂ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਬਘੇਲ ਸਿੰਘ ਜੀ।
ਸਤਿ ਸ਼੍ਰੀ ਅਕਾਲ ਮਾਨ ਸਾਹਿਬ।
ਆ ਕਿਸ ਤਰ੍ਹਾਂ ਦੇਖਦੇ ਹੋ, ਪਾਰਟੀ ਨੇ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਪੰਜਾਬ ਦੀ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਜੀ ਦਾ ਬਹੁਤ ਧੰਨਵਾਦ ਕਰਦਾ, ਨਾਲ ਹੀ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ, ਸਾਬਕਾ ਕੈਬਨਿਟ ਮੰਤਰੀ ਪੰਜਾਬ, ਕੋਰ ਕਮੇਟੀ ਦੇ ਮੈਂਬਰ, ਜਿਨ੍ਹਾਂ ਦੀ ਅਗਵਾਈ ਥੱਲੇ ਸਾਰੀ ਚੋਣ ਜ਼ਿਲ੍ਹਾ ਪਟਿਆਲਾ ਦੀ ਹੋ ਰਹੀ ਹੈ, ਐਨ ਕੇ ਸ਼ਰਮਾ ਜੀ, ਸਾਡੇ ਹਲਕਾ ਇੰਚਾਰਜ ਲਾਲ ਲਾਲਕਾ ਸਾਹਿਬ, S G P C member Satwinder Singh ji Tohra ਅਤੇ ਸਾਰੇ ਵਰਕਰ, ਅਕਾਲੀ ਦਲ ਦੇ ਵਰਕਰ ਸਾਹਿਬਾਨ ਦੀ ਸਿਫਾਰਸ਼ ਦੇ ਉੱਤੇ ਉਹਨਾਂ ਨੇ ਮੈਨੂੰ ਇੰਨੀ ਵੱਡੀ ਇੱਕ ਵਰਕਰ ਨੂੰ ਅਹਿਮ ਜ਼ਿੰਮੇਵਾਰੀ ਦਿੱਤੀ ਹੈ।
ਹੂੰ ਹੂੰ ਬਿਲਕੁਲ ਜੀ।
ਅਤੇ
ਇੱਕ ਗੱਲ ਹੋਰ ਆ ਬਘੇਲ ਸਿੰਘ, ਜਿਸ ਤਰ੍ਹਾਂ ਤੁਹਾਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਆ, ਪੰਜਾਬ ਦੀ ਵੱਡ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਕਿਸ ਤਰ੍ਹਾਂ ਤੁਸੀਂ ਨਿਭਾਵੋਗੇ ਇਸ ਜ਼ਿੰਮੇਵਾਰੀ ਨੂੰ?
ਦੇਖੋ,
ਤੁਹਾਡੇ 'ਤੇ ਵਿਸ਼ਵਾਸ ਕੀਤਾ ਪਾਰਟੀ ਨੇ ਬਹੁਤ ਵੱਡਾ,
ਪਾਰਟੀ ਨੇ ਬਹੁਤ ਵੱਡਾ ਵਿਸ਼ਵਾਸ ਕੀਤਾ, ਉਹ ਵਿਸ਼ਵਾਸ ਥੋੜ੍ਹਾ ਟੁੱਟਣ ਦੇਵਾਂਗੇ। ਪਹਿਲਾਂ ਵੀ ਕੰਮ ਕਰਦੇ ਸੀ, ਟੌਹੜਾ ਸਾਹਿਬ ਤੋਂ ਲੈ ਕੇ ਪਾਰਟੀ 'ਚ ਹੀ ਕੰਮ ਕੀਤਾ, ਇਹਦੇ ਨਾਲ ਤਾਂ ਸਗੋਂ ਹੋਰ ਬਹੁਤ ਜ਼ਿਆਦਾ ਕਰਨਾ ਪੈ ਗਿਆ
ਜਾਣੀ ਇਹ ਹੁਣ ਥੋੜ੍ਹਾ ਰੇਸ 'ਚ ਆ ਗਏ, ਹੁਣ ਥੋੜ੍ਹੀ ਰੇਸ ਹੋਰ ਲੱਗੂਗੀ ਵੱਡੀ ਜ਼ਿੰਮੇਵਾਰੀ ਦੇ ਨਾਲ।
ਹੈ ਜੀ। ਰੇਸ ਲੱਗੂਗੀ, ਪਰ ਇਹਦੇ ਵਿੱਚ ਤੁਹਾਡਾ ਸਹਿਯੋਗ ਅਤੇ ਜਿਹੜਾ ਮੈਨੂੰ ਅਹੁਦਾ ਮਿਲਿਆ, ਇਹਦੇ 'ਚ ਤੁਹਾਡਾ ਵੀ ਬਹੁਤ ਵੱਡਾ ਰੋਲ ਹੈ।
ਹੂੰ ਹੂੰ
ਤੁਸੀਂ ਮੇਰੀ ਹਰ ਐਕਟੀਵਿਟੀ ਨੂੰ ਹਾਈ ਕਮਾਂਡ ਤੱਕ ਪਹੁੰਚਾਇਆ,
ਹੂੰ ਇਹ ਲੱਗਦਾ ਕਿਤੇ ਨਾ ਕਿਤੇ ਜਿਹੜੀ ਹਾਈ ਕਮਾਂਡ ਆ ਤੁਹਾਡੀ ਐਕਟੀਵਿਟੀ 'ਤੇ ਬੜੀ ਖੁਸ਼ੀ ਨਾ ਖੁਸ਼ ਨਜ਼ਰ ਆਈ ਹੈ ਕਿਤੇ।
ਨੇਚਰਲੀ ਹੈ, ਤਾਂ ਹੀ ਅਹੁਦਾ ਦਿੱਤਾ।
ਹੂੰ ਕਿਉਂ ਕਾਫੀ ਲੰਮੇ ਸਮੇਂ ਤੋਂ ਦੇਖੋ ਤੁਸੀਂ ਸੇਵਾ ਕਰਦੇ ਆ ਰਹੇ ਹੋ, ਕਾਫੀ ਟਾਈਮ ਬਾਅਦ ਤੁਹਾਡੀਆਂ ਗਤੀਵਿਧੀਆਂ ਨੇ ਜਿਹੜੀਆਂ ਸੁਖਬੀਰ ਸਿੰਘ ਬਾਦਲ ਨੇ ਦੇਖੀਆਂ ਨੇ, ਉਸ ਤੋਂ ਬਾਅਦ ਤੁਹਾਨੂੰ ਨਿਯੁਕਤੀ ਪੱਤਰ ਦਿੱਤਾ।
ਬਿਲਕੁਲ,
ਬਿਲਕੁਲ। ਬਘੇਲ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਦੋ ਹਜ਼ਾਰ ਸਤਾਰਾਂ ਤੋਂ ਬਾਈ, ਬਾਈ ਤੋਂ ਚੌਵੀ, ਸਾਢੇ ਚੌਵੀ, ਸਾਢੇ ਸੱਤ ਸਾਲ ਹੋ ਗਏ, ਕਿਸ ਤਰ੍ਹਾਂ ਦੀ ਕਾਰਗੁਜ਼ਾਰੀਆਂ ਦੇਖੀਆਂ ਨੇ ਸਰਕਾਰਾਂ ਨੇ ਤੁਸੀਂ?
ਹਾਂਜੀ ਹਾਂਜੀ। ਦੇਖੋ ਜੀ, ਤੁਹਾਡੇ ਸਾਹਮਣੇ ਮਾਨ ਸਾਹਿਬ, ਪੰਜ ਸਾਲ ਜਿਹੜਾ ਕਾਂਗਰਸ ਦਾ ਰਾਜ ਰਿਹਾ, ਜੋ ਅੱਜ ਪੰਜਾਬ ਦੇ ਮੁੱਦੇ ਨੇ, ਜਿੰਨੀ ਬੁਰੀ ਹਾਲਤ ਪੰਜਾਬ ਦੀ ਉਹ ਪੰਜ ਸਾਲ ਅਤੇ ਢਾਈ ਸਾਲ ਦੀ ਇਹ ਇਹ ਸਰਕਾਰ ਦੇ ਟਾਈਮ 'ਤੇ ਹੋਈ ਹੈ। ਮੁੱਦੇ ਦੇਖੋ, ਇਲੈਕਸ਼ਨ ਦਾ ਟਾਈਮ ਹੈ, ਕਿਸੇ ਨੂੰ ਕੋਈ ਭੁੱਲ ਨਹੀਂ ਹੈ, ਸਾਰੀਆਂ ਪਾਰਟੀਆਂ ਉਛਾਲ ਰਹੀਆਂ ਨੇ।
ਹੂੰ
ਜਿਹੜੇ ਸਭ ਤੋਂ ਵੱਡੇ ਮੁੱਦੇ ਨੇ ਪੰਜਾਬ ਦੇ, ਬੇਰੁਜ਼ਗਾਰੀ, ਲਾਅ ਐਂਡ ਆਰਡਰ ਦੀ ਸਮੱਸਿਆ, ਠੀਕ ਹੈ ਜੀ, ਡਰ ਅਤੇ ਸਹਿਮ ਦਾ ਮਾਹੌਲ ਵਪਾਰੀ ਵਰਗ 'ਚ, ਹਰ ਬੰਦੇ ਦੇ ਵਿੱਚ, ਜਿਵੇਂ ਅੱਤਵਾਦ ਦੇ ਟਾਈਮ 'ਤੇ ਹੁੰਦਾ ਸੀ, ਮਾਵਾਂ ਨੂੰ ਇਹ ਆ ਵੀ ਬੱਚੇ ਘਰ ਮੁੜਨਗੇ ਕਿ ਨਹੀਂ ਮੁੜਨਗੇ, ਵਪਾਰੀ ਨੇ ਇਹ ਦੁਕਾਨ ਤੋਂ ਬੰਦਾ ਘਰ ਮੁੜੂਗਾ ਕਿ ਨਹੀਂ ਮੁੜੂਗਾ, ਇਹੋ ਜਿਹੇ ਹਾਲਾਤ ਹੋ ਗਏ। ਅਤੇ ਦੂਸਰੇ
ਇਹ ਢਾਈ ਸਾਲ ਦੇ ਵਿੱਚ ਹੋਏ ਨੇ ਜਾਂ ਪੰਜ ਸਾਲ ਤੋਂ ਲਗਾਤਾਰ?
ਪੰਜ ਸਾਲ ਤੋਂ ਲੈ ਕੇ ਇਹ ਢਾਈ ਸਾਲ ਦੇ ਵਿੱਚ ਹੋਰ ਵੀ ਬੁਰੇ ਹੋ ਗਏ ਹਾਲਾਤ।
ਹੂੰ
ਆਰਥਿਕ ਹਾਲਤ ਇੰਨੀ ਮਾੜੀ ਹੋ ਗਈ ਸਟੇਟ ਦੀ ਲਾ ਲਓ, ਸਟੇਟ ਦੀ ਕਾਹਦੀ, ਲੋਕਾਂ ਦੀ ਹੋ ਗਈ।
ਹੂੰ
ਤੁਸੀਂ ਮਾਨ ਸਾਹਿਬ ਇਹ ਦੇਖੋ ਵੀ ਜਿੰਨੇ ਬੱਚੇ ਪਿਛਲੇ ਵੀਹ ਸਾਲ ਦੇ ਵਿੱਚ ਬਾਹਰ ਨਹੀਂ ਗਏ, ਜਿੰਨੇ ਇਹਨਾਂ ਸਾਢੇ ਸੱਤ ਸਾਲਾਂ ਦੇ ਵਿੱਚ ਮਾਈਗ੍ਰੇਟ ਕਰ ਗਏ।
ਹੂੰ ਹੂੰ ਪੰਜਾਬ ਖਾਲੀ ਹੋ ਗਿਆ।
ਪੰਜਾਬ ਅਸਲੀ ਪੰਜਾਬੀਆਂ ਪੰਜਾਬੀਆਂ ਤੋਂ ਖਾਲੀ ਹੋ ਗਿਆ ਅਤੇ ਹੋ ਰਿਹਾ।
ਹੂੰ
ਉਹਦੇ ਨਾਲ ਸਮਾਜਿਕ ਤਾਣਾ ਬਾਣਾ ਇੰਨਾ ਕੁ ਉਲਝ ਗਿਆ, ਤੁਸੀਂ ਸੋਚ ਨਹੀਂ ਸਕਦੇ।
ਹੂੰ
ਪਹਿਲਾਂ ਬੱਚੇ ਜਾਂਦੇ ਸੀ ਬਾਹਰ, ਮਾਂ ਬਾਪ ਵੀ ਭੇਜਦੇ, ਕਿਸੇ ਉਦੇਸ਼ ਨਾਲ ਜਾਂਦੇ ਸੀ, ਅਸੀਂ ਉੱਥੇ ਪੈਸੇ ਕਮਾਵਾਂਗੇ, ਵਾਪਸ ਆ ਕੇ ਕੋਈ ਜ਼ਮੀਨ ਖਰੀਦਾਂਗੇ, ਘਰ ਬਣਾਵਾਂਗੇ, ਪਿੰਡ 'ਚ ਕੋਠੀ ਬਣਾਵਾਂਗੇ।
ਹੂੰ
ਅੱਜ ਮਾਂ ਬਾਪ ਵੀ ਬੱਚੇ ਵੀ ਮਜਬੂਰੀ ਬਸ ਬਾਹਰ ਜਾ ਰਹੇ ਨੇ, ਵੀ ਇੱਥੇ ਰਹਿਣਾ ਹੀ ਮੁਸ਼ ਮੁਸ਼ਕਿਲ ਹੋਇਆ ਪਿਆ।
ਹੂੰ ਇੱਕ ਪਾਸੇ ਨੌਜਵਾਨ ਜਿਹੜੀ ਪੀੜ੍ਹੀ ਆ ਬਘੇਲ ਸਾਹਿਬ, ਉਹ ਬਾਹਰ ਦਾ ਰੁੱਖ ਕਰ ਰਹੀ ਹੈ, ਜਿਹੜੀ ਪੀੜ੍ਹੀ ਇੱਥੇ ਰਹਿ ਗਈ ਉਹ ਨਸ਼ਿਆਂ 'ਚ ਗਰਕਦੀ ਜਾ ਰਹੀ ਹੈ।
ਬਿਲਕੁਲ, ਨਸ਼ਾ ਬਹੁਤ ਵੱਡਾ ਮੁੱਦਾ ਹੈ। ਇਹਦੇ ਵਾਸਤੇ ਸਰਕਾਰਾਂ ਨੇ ਪਿਛਲੇ ਸੱਤ ਸਾਲ ਦੇ ਵਿੱਚ ਨਾ ਧਿਆਨ ਦਿੱਤਾ, ਉਲਟਾ ਇਸ ਨੂੰ ਉਤ ਉਤਸ਼ਾਹਿਤ ਕੀਤਾ ਗਿਆ।
ਹੂੰ ਕੈਪਟਨ ਅਮਰਿੰਦਰ ਸਿੰਘ ਨੇ ਵੀ ਸਹੁੰ ਚੁੱਕੀ ਸੀ ਤੇ ਭਗਵੰਤ ਮਾਨ ਨੇ ਵੀ ਕਿਹਾ ਸੀ।
ਹਾਂ, ਤੁਹਾਡੇ ਸਾਹਮਣੇ ਹੀ ਹੈ ਫਿਰ ਅੱਜ ਹਾਲਤ ਕੀ ਹੈ।
ਹੂੰ ਕਹਿੰਦੇ ਪੰਜਾਬ ਦਾ ਮੁੱਖ ਮੰਤਰੀ ਤਾਂ ਆਪ ਨਸ਼ੇੜੀ ਆ। ਇਹ ਕਿੰਨੀ ਕੁ ਸੱਚਾਈ ਇਹਦੇ ਵਿੱਚ?
ਇਹ ਤਾਂ ਦੇਖੋ ਜੀ, ਮੇਰਾ ਉਹ ਲੈਵਲ ਨਹੀਂ, ਰੋਜ਼ ਤੁਸੀਂ ਸੁਣਦੇ ਹੀ ਹੋ ਅਤੇ ਜੋ ਵੀ ਹੈ ਤੁਹਾਨੂੰ ਪਤਾ ਹੀ ਹੈ।
ਇਹ 'ਚ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ? ਹਾਂ,
ਸਾਡੀ ਲੀਡਰ ਸਾਹਿਬਾਨ ਵੀ ਸਾਰੇ, ਸਾਰੀਆਂ ਪਾਰਟੀਆਂ ਲੀਡਰ ਸਾਹਿਬਾਨ ਸਭ ਕੁਛ ਬੋਲਦੇ ਨੇ।
ਅਸ਼ਲੀਲ ਵੀਡੀਓ ਲਗਾਤਾਰ ਆ ਰਹੀਆਂ ਨੇ, ਕਿੱਧਰ ਨੂੰ ਪੰਜਾਬ ਜਾ ਰਿਹਾ? ਬਲਕੌਰ ਸਿੰਘ ਦੀ ਅਸ਼ਲੀਲ ਵੀਡੀਓ ਕਹਿੰਦੇ ਦੇਖਣ ਯੋਗ ਹੀ ਨਹੀਂ।
ਮਾਨ ਸਾਹਿਬ, ਇਹਦੇ ਬਾਰੇ ਹੁਣ ਕੀ ਕਹੀਏ, ਜਦੋਂ ਬੰਦੇ ਇਹੋ ਜਿਹੇ ਛੋਟੇ ਲੈਵਲ ਦੇ ਬੰਦੇ ਜਿਨ੍ਹਾਂ ਦਾ ਕੋਈ ਕਰੈਕਟਰ ਨਹੀਂ ਸੀ, ਉਸ ਹਨੇਰੀ ਦੇ ਵਿੱਚ ਐਮ ਐਲ ਏ ਬਣ ਗਏ, ਮੰਤਰੀ ਬਣ ਗਏ, ਫਿਰ ਉਹਦਾ ਰਿਜ਼ਲਟ ਇਹੀ ਨਿਕਲਣਾ ਸੀ।
ਹੂੰ ਸੱਤ ਤੋਂ ਲੈ ਕੇ ਬਾਰਾਂ ਤੱਕ, ਬਾਰਾਂ ਤੋਂ ਸਤਾਰਾਂ ਤੱਕ ਕਿਹੋ ਜਿਹਾ ਰਾਜ ਰਿਹਾ ਅਕਾਲੀ ਦਲ ਦਾ
ਬਹੁਤ ਅੱਛਾ ਰਿਹਾ ਬਾਦਲ ਸਾਹਿਬ ਦੇ ਟਾਈਮ ਦੇ ਉੱਤੇ। ਠੀਕ ਹੈ, ਦਿੱਕਤਾਂ ਬਹੁਤ ਆਈਆਂ ਨੇ, ਬੜੇ ਮੁੱਦੇ ਉੱਠੇ, ਹੋਰ ਉੱਠੇ, ਝੂਠ ਉੱਠਿਆ, ਪਰ ਲੋਕਾਂ ਦੇ ਵਿੱਚ ਭਾਈਚਾਰਕ ਏਕਤਾ, ਹਿੰਦੂ ਸਿੱਖ ਏਕਤਾ, ਸ਼ਾਂਤੀ ਨਾਲ ਤਾਂ ਘੱਟੋ ਘੱਟ ਲੋਕ ਸੌਂਦੇ ਸੀ, ਆਪਣਾ ਕੰਮ ਕਰਦੇ ਸੀ, ਸੌਂਦੇ ਸੀ। ਡਿਵੈਲਪਮੈਂਟ ਵੀ ਜੋ ਹੋਈ ਹੈ ਉਹਨਾਂ ਸਾਲਾਂ ਦੇ ਵਿੱਚ ਹੀ ਹੋਈ ਹੈ, ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ।
ਉਹਨਾਂ ਸਾਲਾਂ ਸਾਹਮਣੇ ਆ? ਬਿਲਕੁਲ, ਤੁਸੀਂ ਟੌਹੜਾ ਸਾਹਿਬ ਦੇ ਨਾਲ ਬਹੁਤ ਜ਼ਿਆਦਾ ਲੰਮਾ ਸਮਾਂ ਕੰਮ ਕੀਤਾ, ਉਦੋਂ ਦੇ ਕੰਮ ਤੇ ਅੱਜ ਦੇ ਕੰਮ ਦੇ ਵਿੱਚ ਕਿੰਨਾ ਕੁ ਅੰਤਰ ਆ ਬਘੇਲ ਜੀ?
ਉਹ ਉਹ ਚੀਜ਼ ਤਾਂ ਅੱਜ ਬਣ ਹੀ ਨਹੀਂ ਸਕਦੀ ਮਾਨ ਸਾਹਿਬ।
ਹੂੰ
ਉਹ ਤਾਂ ਸੋਚ ਹੀ ਕੁਛ ਲੀਡਰਾਂ ਦੀ ਵੀ ਹੋਰ ਸੀ,
ਹੂੰ
ਪਬਲਿਕ ਦੀ ਸੋਚ ਵੀ ਹੋਰ ਸੀ, ਉਹ ਤਾਂ ਅੱਜ ਚੀਜ਼ ਦੂਰ ਦੀ ਰਹਿ ਗਈ।
ਹੂੰ
ਫਿਰ ਵੀ ਜੋ ਸਾਡੀ ਪਾਰਟੀ ਦਾ ਹੈ ਕਿਰਦਾਰ ਹੈ, ਕਰੈਕਟਰ ਹੈ, ਸਾਡੇ ਲੀਡਰ ਸਾਹਿਬਾਨ ਦਾ ਹੈ, ਉਹ ਦੂਜੀਆਂ ਪਾਰਟੀਆਂ ਨਾਲੋਂ ਬਹੁਤ ਹੀ ਉੱਤੇ ਹੈ।
ਹੂੰ ਹੂੰ
ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਕੀ ਬਾਦਲ ਤੇ ਗੁਰਚਰਨ ਸਿੰਘ ਟੌਹੜਾ ਵਰਗਾ ਮਿਲ ਸਕਦਾ ਮੁੜ ਪੰਜਾਬ ਨੂੰ ਲੀਡਰ?
ਦੇਖੋ ਜੀ, ਉਹ ਤਾਂ ਚਲੇ ਗਏ, ਪਰ ਸੁਖਬੀਰ ਜੀ ਪਾਰਟੀ ਵਾਸਤੇ ਬਾਦਲ ਸਾਹਿਬ ਦੀ ਨਕਸ਼ੇ ਕਦਮਾਂ 'ਤੇ ਚੱਲ ਰਹੇ ਨੇ। ਰੱਖੜਾ ਸਾਹਿਬ ਨੇ, ਉਹਨਾਂ ਦੀ ਸੋਚ ਵੀ ਬਾਦਲ ਸਾਹਿਬ ਦੀ ਸੋਚ ਹੈ, ਉਹ ਆਪਣੀ ਡਿਊਟੀ ਨਿਭਾ ਰਹੇ ਨੇ, ਕੰਮ ਕਰ ਰਹੇ ਨੇ।
ਹੁਣ ਤੁਹਾਡੀ ਪਾਰਟੀ ਨੇ ਜਿਹੜੀ ਡਿਊਟੀ ਲਈ ਹੈ, ਕਿੱਥੇ ਕਿੱਥੇ ਡਿਊਟੀ ਤੇ ਤੁਹਾਨੂੰ ਤੈਨਾਤ ਕੀਤਾ, ਕਿੱਥੇ ਕਿੱਥੇ ਤੁਸੀਂ ਕੰਪੇਨ ਕਰ ਰਹੇ ਹੋ, ਕਿਸ ਤਰ੍ਹਾਂ ਤੁਸੀਂ ਲੋਕਾਂ 'ਚ ਜਾ ਰਹੇ ਹੋ, ਕਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਰਹੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਨੂੰ ਆਪਣੇ ਪਿੰਡ ਤੋਂ ਲੈ ਕੇ ਸਾਡਾ ਹਲਕਾ ਹੈ, ਫਿਰ ਸਾਰਾ ਜ਼ਿਲ੍ਹਾ ਪਟਿਆਲਾ ਹੈ। ਕੱਲ੍ਹ ਬਹੁਤ ਵੱਡੀ ਰੈਲੀ ਹੋਈ ਹੈ, ਉਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਵਿੱਚ ਤਾਲਮੇਲ ਕਰਨਾ, ਅਸੀਂ ਬੱਸਾਂ ਭੇਜੀਆਂ, ਬਹੁਤ ਵੱਡੀ ਰੈਲੀ ਤੁਸੀਂ ਦੇਖੀ ਹੈ, ਹੋਈ ਹੈ। ਉਹ ਜਿੱਥੇ ਸਾਰੇ ਹੀ ਤਨਦੇਹੀ ਨਾਲ ਕੰਮ ਕਰ ਰਹੇ ਨੇ ਅਹੁਦੇਦਾਰ ਸਾਹਿਬਾਨ, ਮੈਂ ਵੀ ਕਰ ਰਿਹਾ, ਮੈਨੂੰ ਵੀ ਕਰਨਾ ਚਾਹੀਦਾ।
ਕੀ ਤੁਹਾਡੇ ਜਿਹੜੇ ਸਾਥੀ ਨੇ ਖੁਸ਼ ਨੇ ਵੀ ਸਾਡੇ ਮਿੱਤਰ, ਸਾਡੇ ਦੋਸਤ ਇਸ ਕਦਮ ਤੇ ਪਹੁੰਚੇ ਨੇ?
ਬਿਲਕੁਲ ਖੁਸ਼ ਨੇ ਜੀ, ਵਰਕਰ ਵੀ ਖੁਸ਼ ਨੇ, ਲੀਡਰ ਸਾਹਿਬ ਵੀ ਖੁਸ਼ ਨੇ,
ਹੂੰ
ਬਿਲਕੁਲ ਖੁਸ਼ ਨੇ।
ਬਿਲਕੁਲ। ਜਿਸ ਤਰ੍ਹਾਂ ਐਨ ਕੇ ਸ਼ਰਮਾ ਪਟਿਆਲਾ ਲੋਕ ਸਭਾ ਸੀਟ ਤੋਂ ਅਕਾਲੀ ਦਲ ਨੇ ਚੜ੍ਹੇ, ਬਹੁਤ ਜ਼ਿਆਦਾ ਮਿਹਨਤੀ ਤੇ ਇਮਾਨਦਾਰ।
ਬਿਲਕੁਲ,
ਹੂੰ
ਇਹੋ ਜਿਹੇ ਕੈਂਡੀਡੇਟ ਅਸੀਂ ਤਾਂ ਕੱਲ੍ਹ ਵੀ ਕਿਹਾ, ਲੀਡਰ ਸਾਹਿਬਾਨ ਨੇ ਸਾਰਿਆਂ ਨੇ ਰੈਲੀ ਦੇ ਵਿੱਚ ਵੀ, ਇੰਨਾ ਵਧੀਆ ਕੈਂਡੀਡੇਟ ਸਾਰੇ ਪੰਜਾਬ ਦੇ ਦੀਆਂ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਨਹੀਂ ਹੈਗਾ, ਕਿਸੇ ਪਾਰਟੀ ਕੋਲ ਨਹੀਂ ਹੈਗਾ।
ਹੂੰ ਹੂੰ
ਸਭ ਤੋਂ ਅੱਛਾ candidate N K Sharma.
N K Sharma. ਇੱਕ ਇੱਕ ਸਵਾਲ ਹੋਰ ਆ, ਤੁਸੀਂ ਲੰਮਾ ਸਮਾਂ ਸਰਪੰਚੀ ਵੀ ਕੀਤੀ ਹੈ ਪਿੰਡ ਦੀ, ਪਰ ਨਸ਼ੇ ਦਾ ਸਭ ਤੋਂ ਵੱਡਾ ਹਾਵੀ ਮੁੱਦਾ ਪੰਜਾਬ ਦੇ ਵਿੱਚ ਬਣਿਆ ਹੋਇਆ, ਤੁਹਾਨੂੰ ਪਾਰਟੀ ਨੇ ਕੋਈ ਜ਼ਿੰਮੇਵਾਰੀ, ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਕੀ ਤੁਸੀਂ ਪਿੰਡ ਲੈਵਲ ਤੋਂ ਨਸ਼ੇ ਦਾ ਖਾਤਮਾ ਕਰੋਗੇ?
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੋਈ ਕਮੇਟੀ ਬਣਾਓਗੇ ਪਿੰਡ 'ਚ, ਕਿਸ ਤਰ੍ਹਾਂ?
ਦੇਖੋ ਜੀ, ਅਸੀਂ ਕਮੇਟੀਆਂ ਬਣਾ ਲਈਏ, ਕੁਛ ਕਰ ਲਈਏ, ਜਿੰਨਾ ਚਿਰ ਸਾਡੀ ਪਾਰਟੀ ਕੋਲ ਸੱਤਾ ਨਹੀਂ ਹੈਗੀ, ਅਸੀਂ ਉਹਦੇ 'ਚ ਕਾਮਯਾਬ ਨਹੀਂ ਹੋ ਸਕਦੇ।
ਹੂੰ ਹੂੰ
ਅਸੀਂ ਹੁਣ ਇਸ ਚੋਣ ਨੂੰ ਜਿੱਥੇ ਇਹ ਦੇਖ ਰਹੇ ਹਾਂ, ਦੇਖੋ ਸਾਡੀਆਂ ਸੀਟਾਂ ਵੀ ਵੱਧ ਆਉਣ ਦੀ ਸਾਨੂੰ ਆਸ ਹੈ। ਉਹ ਕਿਉਂ? ਕਿਉਂਕਿ ਆਹ ਨਸ਼ੇ ਦੇ ਮੁੱਦਿਆਂ 'ਤੇ, ਦੂਜੇ ਜਿਹੜੇ ਮੁੱਦੇ ਨੇ, ਜਿੰਨੇ ਬੇਰੁਜ਼ਗਾਰੀ ਦੇ, ਜਿਹਨੇ ਤੋਂ ਆਪਾਂ ਪਹਿਲਾਂ ਡਿਸਕਸ ਕੀਤੇ ਨੇ,
ਹੂੰ
ਉਸ ਦਾ ਸਬਕ ਸਿਖਾਉਣ ਲਈ ਲੋਕ ਇਸ ਰੌਂ ਦੇ ਵਿੱਚ ਨੇ ਵੀ ਤਿੰਨੇ ਪਾਰਟੀਆਂ ਨੂੰ ਸਬਕ ਸਿਖਾਇਆ ਜਾਵੇ।
ਹੂੰ
ਜਿਹੜੀ ਸਾਡਾ ਹੁਣ ਵੋਟ ਬੈਂਕ ਇਕੱਠਾ ਹੋਊਗਾ ਸਾਰਾ, ਇਹੀ ਸਾਡੀ ਸਰਪੰਚੀ ਦੇ ਇਲੈਕਸ਼ਨ ਤੋਂ ਲੈ ਕੇ ਮਿਊਨਿਸਪਲ ਕਮੇਟੀਆਂ ਦੀ ਇਲੈਕਸ਼ਨ ਤੋਂ ਲੈ ਕੇ ਅਗਲੀ ਵਿਧਾਨ ਸਭਾ ਦੋ ਹਜ਼ਾਰ ਸਤਾਈ ਤਾਂ ਹੋਣੀ ਹੋਣੀ ਆ, ਹੋ ਸਕਦਾ ਪਹਿਲਾਂ ਹੋ ਜੇ।
ਹੂੰ
ਸਾਡੀ ਸਰਕਾਰ ਜਦੋਂ ਸੱਤਾ ਦੇ ਵਿੱਚ ਸਾਡੀ ਪਾਰਟੀ ਪੰਜਾਬ ਦੇ ਵਿੱਚ ਆਊਗੀ, ਉਦੋਂ ਅਸਲੀ ਤਕਦੀਰ ਅਤੇ ਤਸਵੀਰ ਪੰਜਾਬ ਦੀ ਉਦੋਂ ਬਦਲੂਗੀ।
ਹੂੰ ਹੂੰ
ਜਿਹੜੀ ਕਿ ਜਿਸ ਨੂੰ ਕੋਈ ਰੋਕ ਨਹੀਂ ਸਕਦਾ,
ਹੂੰ
ਆਉਣੀ ਆਉਣੀ ਹੈ।
ਆਉਣੀ।
ਉਦੋਂ ਹੀ ਇਹ ਜਿਹੜੀਆਂ ਮੁਸ਼ਕਲਾਂ ਨੇ ਉਦੋਂ ਹੀ ਹੱਲ ਹੋਣੀਆਂ ਨੇ। ਅਸਲੀਅਤ ਤਾਂ ਇਹ ਹੈ ਮਾਨ ਸਾਹਿਬ।
ਸਰਕਾਰ 'ਚ ਹੱਲ ਹੁੰਦੇ ਆ, ਸਰਕਾਰ 'ਚ ਕਈ ਵਾਰ ਵਿਗੜ ਵੀ ਜਾਂਦੇ ਨੇ, ਹੱਲ ਵੀ ਹੋ ਜਾਂਦੇ, ਜਿਵੇਂ ਹੁਣ ਵਿਗੜਿਆ।
ਜੇ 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 ਵਿਗੜੇ ਨੇ, ਇਹਦੀ ਜ਼ਿੰਮੇਵਾਰੀ ਸਰਕਾਰ 'ਤੇ ਹੈ।
ਹੂੰ
ਜੇ ਇਸ ਨੂੰ ਠੀਕ ਕਰਨਾ ਹੈ ਤਾਂ ਸਰਕਾਰ ਹੀ ਕਰੂਗੀ।
ਹੂੰ
ਹੁਣ ਅਸੀਂ ਕਮੇਟੀਆਂ ਬਣਾ ਲਈਏ, ਹੋਰ ਅਸੀਂ ਤਾਂ ਧਰਨੇ ਲਾ ਸਕਦੇ ਹਾਂ ਸੜਕਾਂ 'ਤੇ, ਉਹਦੇ ਨਾਲ ਕੀ ਬਣੂਗਾ?
ਕੁਛ ਨਹੀਂ ਬਣਦਾ।
ਐਡਮਿਨਿਸਟ੍ਰੇਸ਼ਨ ਸਾਡੀ ਕਿੱਥੇ ਸੁਣੂਗਾ? ਉਹ ਤਾਂ ਸਰਕਾਰ ਦੀ ਸੁਣੂਗਾ। ਜੇ ਉਹਨਾਂ ਦੀ ਸੁਣਦਾ ਹੁੰਦਾ ਜਾਂ ਉਹਨਾਂ 'ਚ ਇੱਛਾ ਹੁੰਦੀ, ਇਹ ਹਾਲਾਤ ਵੱਧ ਤੋਂ ਬਦ ਬਦਤਰ ਕਿਉਂ ਹੁੰਦੇ ਜਿਹੜੇ ਅੱਜ ਨੇ?
ਹੂੰ ਇੱਕ ਸਵਾਲ ਹੋਰ ਆ, ਤੁਸੀਂ ਆਪਣੀ ਟਰਨ ਦੇ ਵਿੱਚ ਬਹੁਤ ਸਰਕਾਰਾਂ ਦੇਖੀਆਂ ਨੇ, ਸਭ ਤੋਂ ਵਧੀਆ ਕੰਮ ਕੋਈ ਤੁਹਾਡੇ ਨਾਭੇ ਹਲਕੇ ਦੇ ਵਿੱਚ ਕਿਹੜੀ ਸਰਕਾਰ ਨੇ ਵਧੀਆ ਕੀਤਾ?
ਬਾਦਲ ਸਾਹਿਬ ਦੇ ਟਾਈਮ ਹੋਇਆ।
ਹੂੰ ਕੀ ਹੋਇਆ, ਇੱਕ ਕੰਮ ਦੱਸੋ ਸਭ ਤੋਂ ਵਧੀਆ।
ਇੱਕ ਕੰਮ ਕੀ, ਇੱਕ ਕੀ ਕੀ ਦੱਸੀਏ? ਅਸੀਂ ਤਾਂ ਜੇ ਡਿਵੈਲਪਮੈਂਟ ਦੇ ਮੁੱਦੇ ਨੂੰ ਹੀ ਦੇਖੀਏ, ਅਸੀਂ ਤਾਂ ਜਦੋਂ ਉਹਨਾਂ ਕੋਲ ਗਏ ਹਾਂ, ਹਰ ਪਿੰਡ ਨੂੰ ਗ੍ਰਾਂਟ, ਸ਼ਹਿਰ ਦੇ ਵਿੱਚ ਦੇਖੋ ਡਿਵੈਲਪਮੈਂਟ, ਉਦੋਂ ਦੀਆਂ ਟਾਈਲਾਂ ਲੱਗੀਆਂ ਹੋਈਆਂ ਨੇ।
ਹੂੰ ਹੂੰ ਹੂੰ
ਅਤੇ ਡਿਵੈਲਪਮੈਂਟ ਜੋ ਹੋਈ ਹੈ ਪੰਜਾਬ ਲੈਵਲ 'ਤੇ ਤਾਂ ਬਹੁਤ ਵੱਡੇ ਵੱਡੇ ਪ੍ਰੋਜੈਕਟ ਹੋਏ ਜੋ ਹੋਏ ਉਹਨਾਂ ਦੇ ਟਾਈਮ 'ਤੇ।
ਹੂੰ
ਜੇ ਆਪਾਂ ਨਾਭੇ ਦੀ ਗੱਲ ਕਰ ਲਈਏ, ਲਾਲਕਾ ਸਾਹਿਬ ਉਦੋਂ ਹਲਕਾ ਇੰਚਾਰਜ ਸੀ।
ਹੂੰ
ਮੈਂ ਆਪਣੇ ਪਿੰਡ ਵਾਸਤੇ ਚਾਲੀ, ਬਾਦਲ ਸਾਹਿਬ ਆਏ, ਸੰਗਤ ਦਰਸ਼ਨ ਕਰਦੇ ਸੀ, ਲੋਕਾਂ ਨਾਲ ਮਿਲਦੇ ਸੀ, ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਸੀ।
ਹੂੰ
ਅਤੇ ਜਿੰਨੇ ਪੈਸੇ ਕਿਸੇ ਮੈਂ ਮੈਂ ਚਾਲੀ ਲੱਖ ਮੰਗਿਆ, ਸਾਡਾ ਛੋਟਾ ਜਿਹਾ ਪਿੰਡ ਹੈ, ਚਾਲੀ ਲੱਖ ਰੁਪਇਆ ਦੇ ਤਾ।
ਉਹ ਤਿੰਨ ਕਰੋੜ ਸੱਤ ਲੱਖ ਰੁਪਇਆ ਲੱਗਿਆ ਸੀ ਉਹਦਾ। ਤਿੰਨ।
ਸਾਡੇ ਪਿੰਡ ਨੂੰ ਚਾਲੀ ਲੱਖ ਰੁਪਇਆ ਦੇ ਤਾ ਉਹਨਾਂ ਨੇ।
ਹੂੰ ਅੱਛਾ, ਢਾਈ ਸਾਲ ਦੇ ਵਿੱਚ ਸਭ ਤੋਂ ਘਟੀਆ ਕੰਮ ਕਿਹੜਾ ਹੋਇਆ?
ਜਿਹੜੇ ਮੁੱਦੇ ਅੱਜ ਪੰਜਾਬ ਪੰਜਾਬ ਦੇ ਵਿੱਚ ਉੱਭਰ ਰਹੇ ਨੇ ਇਸ ਟਾਈਮ, ਸਮਾਜਿਕ ਮੁੱਦੇ ਸਾਰੇ ਜਿਹੜੇ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਇਹ ਸਾਰੀ ਇਸ ਢਾਈ ਸਾਲ ਦੀ ਸਰਕਾਰ ਦੀ ਇਹਦੇ ਵਿੱਚ ਬਹੁਤ ਵੱਡਮੁੱਲਾ ਯੋਗਦਾਨ ਸਮਝੋ।
ਹੂੰ ਹੂੰ
ਇਹਨਾਂ ਨੇ ਇਹ ਮੁੱਦੇ ਜ਼ਿਆਦਾ ਵਧਾਏ ਨੇ। ਕਿਸਾਨੀ ਮੁੱਦਾ ਹੈ, ਬਹੁਤ ਵੱਡਾ ਮੁੱਦਾ ਹੈ।
ਹੂੰ
ਸੱਤਰ ਪਰਸੈਂਟ ਜਿਹੜੀ ਪੰਜਾਬ ਦੀ ਆਬਾਦੀ ਹੈ ਕਿਸਾਨ ਕਿਸਾਨੀ ਦੇ ਉੱਤੇ ਡਿਪੈਂਡ ਹੈ। ਉਹਨਾਂ ਦੀ ਹਾਲਤ ਵੱਧ ਤੋਂ ਬਦਤਰ ਹੋ ਗਈ, ਪਹਿਲਾਂ ਹੀ ਮਾੜੀ ਸੀ ਸਾਡੀ।
ਹੂੰ ਮਾੜੀ ਸੀ। ਇਹ ਇਹ 'ਚ ਇੱਕ ਹੋਰ ਸੱਚਾਈ ਦੱਸੋ, ਭਗਵੰਤ ਮਾਨ ਦੀ ਅਮਿਤ ਸ਼ਾਹ ਨਾਲ ਯਾਰੀ, ਪੰਜਾਬ 'ਚ ਅਲੱਗ-ਅਲੱਗ, ਬਾਹਰ ਦੋਸਤੀ।
ਇਹ ਤੁਹਾਨੂੰ ਪਤਾ ਹੀ ਹੈ, ਤੁਹਾਡੇ ਸਾਹਮਣੇ ਹੀ ਹੈ ਜੀ।
ਹੂੰ
ਸਾਡੇ ਲੀਡਰ ਸਾਹਿਬ ਰੋਜ਼ ਹੀ ਕਹਿੰਦੇ ਨੇ, ਦੱਸਦੇ ਨੇ।
ਹੂੰ
ਮੇਰੇ ਕੋਲ ਤਾਂ ਇਸ ਚੀਜ਼ ਦਾ ਪ੍ਰੂਫ ਤਾਂ ਹੈ ਨਹੀਂ, ਪਰ ਤੁਹਾਡੇ ਸਾਹਮਣੇ ਸਾਰਾ ਕੁਛ ਬੋਲਿਆ ਜਾ ਰਿਹਾ।
ਹੂੰ
ਇਲੈਕਸ਼ਨ ਦਾ ਟਾਈਮ ਹੈ, ਕੌਣ ਕਿਸੇ ਦਾ ਲਿਹਾਜ਼ ਕਰਦਾ?
ਹੂੰ
ਜੇ ਕੋਈ ਸੱਚਾਈ ਹੁੰਦੀ ਹੈ ਤਾਂ ਹੀ ਕੋਈ ਬੋਲ ਬੋਲਦਾ, ਨਹੀਂ ਤਾਂ ਜਦੇ ਕੇਸ ਹੋ ਜਾਂਦਾ।
ਬਿਲਕੁਲ। ਢਾਈ ਸਾਲਾਂ ਦੀ ਕਾਰਗੁਜ਼ਾਰੀ ਦੇ ਦੌਰਾਨ ਆਮ ਆਦਮੀ ਪਾਰਟੀ ਨੂੰ ਕਿੰਨੀਆਂ ਸੀਟਾਂ ਦੇ ਸਕਦੇ ਹੋ?
ਦੇਖੋ, ਸੀਟਾਂ ਮੈਂ ਤਾਂ ਨਹੀਂ ਦੇਣੀਆਂ ਹੈਗੀਆਂ, ਨਾ ਮੈਂ ਕਹਿ ਸਕਦਾ ਅੰਦਾਜ਼ਾ, ਪਰ ਲੋਕ ਇੰਨੇ ਕੁ ਦੁਖੀ ਨੇ
ਥੋੜ੍ਹਾ ਅਨੁਮਾਨ। ਹੂੰ
ਇਹ ਢਾਈ ਸਾਲ ਦੇ ਰਾਜ ਤੋਂ।
ਚਲੋ ਸੀਟਾਂ ਨਾ ਦੱਸੋ, ਸਾਨੂੰ ਨੰਬਰ ਦੱਸ ਦਿਓ, ਦਸਾਂ 'ਚੋਂ ਕਿੰਨੇ ਨੰਬਰ ਦੇ ਰਹੇ ਹੋ?
ਮੈਂ ਤਾਂ ਜ਼ੀਰੋ ਨੰਬਰ ਦਊਂਗਾ ਜੀ।
ਬਿਲਕੁਲ, ਬਘੇਲ ਸਿੰਘ ਜਾਤੀਵਾਲ ਕਹਿੰਦੇ ਜ਼ੀਰੋ ਨੰਬਰ, ਪਰ ਸੀਟਾਂ ਨਹੀਂ ਦੱਸ ਸਕਦੇ। ਕਹਿੰਦੇ ਨੰਬਰ ਦਸ, ਅਸੀਂ ਦਸ ਨੰਬਰ ਜ਼ਰੂਰ ਪੁੱਛਣੇ, ਕਹਿੰਦੇ ਜ਼ੀਰੋ ਨੰਬਰ ਅਸੀਂ ਦੇਣ ਜਾ ਰਹੇ ਹਾਂ। ਫਿਰ ਚਾਰ ਤਰੀਕ ਨੂੰ ਕਿਸ ਤਰ੍ਹਾਂ ਜਸ਼ਨ ਮਨਾਊਗਾ ਸ਼੍ਰੋਮਣੀ ਅਕਾਲੀ ਦਲ?
ਹਾਂ, ਸਾਡੀਆਂ ਸੀਟਾਂ ਵੀ ਵਧਣ ਦੀ ਆਸ ਹੈ, ਕਾਫੀ ਸਾਨੂੰ ਸੀਟਾਂ ਆਉਣਗੀਆਂ ਤੇਰ੍ਹਾਂ ਦੇ ਵਿੱਚੋਂ। ਸਾਡਾ ਮੇਨ ਹੈਗਾ ਸਾਡਾ ਵੋਟ ਬੈਂਕ ਵਧੂਗਾ।
ਵਧੂਗਾ।
ਵੋਟ ਬੈਂਕ ਜਿਹੜਾ ਵਧਣਾ ਹੈ, ਉਸਨੇ ਸਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਜਦੋਂ ਵਿਧਾਨ ਸਭਾ ਦੀ ਇਲੈਕਸ਼ਨ ਹੋਣੀ ਹੈ, ਉਸਨੇ ਸਾਡੀ ਪਾਰਟੀ ਨੂੰ ਸੱਤਾ 'ਚ ਲੈ ਕੇ ਆਉਣਾ।
ਹੂੰ
ਬਸ ਜਿੱਦਣ ਸਾਡੀ ਬਹੁਤ ਦੇਖ ਲਿਆ, ਜਦੋਂ ਸਾਡੀ ਪਾਰਟੀ ਅਸਲੀ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿੱਦਣ ਸੱਤਾ 'ਚ ਆ ਗਿਆ, ਉੱਦਣ ਪਹਿਲੇ ਦਿਨ ਤੋਂ ਹੀ ਪੰਜਾਬ ਦੇ ਹਾਲਾਤ ਬਹੁਤ ਹੀ ਅੱਛੇ ਹੋਣੇ ਸ਼ੁਰੂ ਹੋ ਜਾਣਗੇ।
ਹੂੰ
ਇਹ ਅੱਜ ਤਾਂ ਗੱਲਾਂ ਨੇ ਨਾ ਵੀ ਬਾਹਰਲੇ ਬੱਚੇ ਆ ਜਾਣ, ਹੋ ਆ ਜਾਣ, ਜੇ ਕੁਛ ਉਹਨਾਂ ਨੂੰ ਦੇਵਾਂਗੇ, ਕੁਛ ਐਗਰੋ ਬੇਸ ਇੰਡਸਟਰੀ ਹੋਊਗੀ, ਇੱਕ ਤਾਂ ਜਾਊਗਾ ਨਹੀਂ ਬੱਚਾ, ਪਹਿਲਾਂ ਤਾਂ ਉਹੀ ਰੁਕਣਾ ਬਹੁਤ ਜ਼ਰੂਰੀ ਹੈ।
ਅੱਜ ਗੱਲਾਂ। ਹੂੰ ਹੂੰ ਹੂੰ
ਜੇ ਉੱਥੇ ਕਿਹੜਾ ਕੋਈ ਬਹੁਤ ਅੱਛਾ ਹਾਲ ਹੈ ਜੀ ਬਾਹਰ,
ਉੱਥੇ ਵੀ ਹਾਲਾਤ ਮਾੜੇ ਨੇ, ਬਹੁਤ ਹਾਲਾਤ ਮਾੜੇ ਨੇ,
ਬਹੁਤ ਮਾੜੇ ਹਾਲਾਤ ਨੇ। ਜੇ ਉਹਨਾਂ ਨੂੰ ਉੱਥੇ ਨਾਲ ਪੰਜਾਬ ਅੱਛਾ ਲੱਗੂਗਾ ਤਾਂ ਵਾਪਸ ਆਉਣਗੇ, ਕਹੇ ਤਾਂ ਕਿਸੇ ਨੇ ਨਹੀਂ ਆਉਣਾ।
ਤਾਂ ਵਾਪਸ ਆਉਣਗੇ। ਨਹੀਂ ਜੀ ਨਹੀਂ, ਬਿਲਕੁਲ।
ਪਹਿਲੀ ਗੱਲ ਤਾਂ ਰੁਕਣਾ, ਫਿਰ ਜੇ ਉਹਨਾਂ ਨੂੰ ਵਾਪਸ ਬੁਲਾਉਣਾ ਅਤੇ ਉਹਨਾਂ ਨੇ ਹੀ ਸਾਡੀ ਇਕੋਨਮੀ ਦੇ ਵਿੱਚ ਪੰਜਾਬ ਦੀ ਬਹੁਤ ਚੱਕਣਾ।
ਹੂੰ ਹੂੰ ਬਹੁਤ ਚੱਕਣਾ,
ਕਰਪਸ਼ਨ ਮੁੱਦਾ ਐਡਾ ਵੱਡਾ ਹੈ, ਇੰਨੀ ਕਰਪਸ਼ਨ ਵੱਧ ਚੁੱਕੀ ਹੈ।
ਬਹੁਤ ਜ਼ਿਆਦਾ।
ਤੁਸੀਂ ਦੇਖੋ, ਇਹ ਇਹੋ ਜਿਹੀ ਚਾਹੇ ਕੋਈ ਸਰਕਾਰ ਰਹੀ ਹੈ, ਚਾਹੇ ਪੰਜਾਹ ਸਾਲਾਂ ਤੋਂ ਲਾ ਲਓ, ਇਹ ਨਹੀਂ ਆਪਾਂ ਕਹਿ ਸਕਦੇ ਬਿਲਕੁਲ ਕਰਪਸ਼ਨ ਫਰੀ ਕੋਈ ਸਟੇਟ ਰਿਹਾ।
ਹੂੰ ਹੂੰ ਹੂੰ
ਪਰ ਇੱਕ ਆਟੇ 'ਚ ਲੂਣ ਹੁੰਦਾ,
ਇਹਨੇ ਹੱਦਾਂ ਪਾਰ ਕਰਤੀ।
ਇਹ ਤਾਂ ਲੂਣ 'ਚ ਆਟਾ ਪਿਆ ਪਿਆ,
ਨੂਣ ਚ ਆਟਾ ਤਾਂ ਘੱਟ ਹੁੰਦਾ, ਨੂਣ ਤੋਂ ਨੂਣ ਹੀ ਹੋ ਗਿਆ ਸਾਰਾ, ਕਹਿੰਦੇ ਘੱਟ ਹੀ ਹੋ ਗਿਆ।
ਲੂਣ ਹੋ ਗਿਆ। ਇੰਨੀ ਇੰਨੀ ਕੁ ਪੈਸਾ ਲੋਕਾਂ ਨੂੰ ਦੇਣਾ ਪੈ ਰਿਹਾ ਹੈ, ਜਿਹਦਾ ਵੀ ਮਾੜਾ ਜਿਹਾ ਕੰਮ ਕਿਤੇ ਭੁਲੇਖੇ ਨਾਲ ਉਲਟਾ ਸਿੱਧਾ ਹੋ ਗਿਆ, ਕਿਸੇ ਦੇ ਬੱਚੇ ਤੋਂ ਹੋ ਗਿਆ, ਹੋਰ ਹੋ ਗਿਆ, ਉਹਦੀ ਜ਼ਮੀਨ ਤੱਕ ਤਾਂ ਵਿਕਾ ਦਿੰਦੇ ਨੇ ਅਫਸਰ ਪੈਸਾ ਮੰਗਣ ਲੱਗੇ,
ਹੂੰ
ਕੋਈ ਮੂੰਹ ਸਿਰ ਹੈ ਨਹੀਂ।
ਇਹ ਢਾਈ ਸਾਲ ਚ ਹੋਇਆ ਕਿ ਪਹਿਲਾਂ ਸੀ?
ਵੱਧਦਾ ਹੀ ਆਇਆ ਪਿਛਲੇ ਪੰਜ ਸਾਲ ਤੋਂ। ਹੁਣ ਢਾਈ ਸਾਲ ਦੇ ਵਿੱਚ ਤਾਂ ਇਹ ਜਦੋਂ ਸਾਡੇ ਕੋਲ ਲੋਕ ਆ ਕੇ ਦੱਸਦੇ ਨੇ ਵੀ,
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਹਾਡਾ ਸੀ ਕੀਮਤੀ।
ਬਾਕੀ ਤੁਸੀਂ ਵਿੱਚ ਰਹਿੰਦੇ ਹੋ, ਸਾਰਾ ਤੁਹਾਨੂੰ ਪਤਾ ਹੀ ਹੈ ਰੋਜ਼ ਦਾ ਕੀ ਹਾਲਤ ਹੈ।
ਹਾਂ ਹੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਬਘੇਲ ਸਿੰਘ ਜੀ।
ਬਹੁਤ ਧੰਨਵਾਦ।
ਬਿਲਕੁਲ, ਇਹ ਸਨ ਬਘੇਲ ਸਿੰਘ ਜਾਤੀਵਾਲ, ਕੌਮੀ ਮੀਤ ਪ੍ਰਧਾਨ ਪੰਜਾਬ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਜਦੋਂ ਸਰਕਾਰ ਆਈ ਤਾਂ ਦੂਸਰੇ ਦਿਨ ਤੋਂ ਪੰਜਾਬ ਦੇ ਵਿੱਚ ਨਸ਼ੇ ਨੂੰ ਨੱਥ ਪਾਈ ਜਾਵੇਗੀ। ਇਹ ਸੱਚ ਆ। ਕਹਿੰਦੇ ਜਦੋਂ ਪਾਵਰ ਹੁੰਦੀ ਆ, ਪਾਵਰ ਦੇ ਨਾਲ ਸਰਕਾਰਾਂ ਕੁਝ ਵੀ ਕਰ ਸਕਦੀਆਂ ਨੇ। ਨਸ਼ਾ ਦਸ ਮਿੰਟ ਦੀ ਖੇਡ ਆ, ਸਾਰੇ ਪੰਜਾਬ ਚੋਂ ਕਹਿੰਦੇ ਖਤਮ ਕਰ ਦੇਵੇਗੀ ਸ਼੍ਰੋਮਣੀ ਅਕਾਲੀ ਦਲ ਦੋ ਹਜ਼ਾਰ ਸਤਾਈ ਦੇ ਵਿੱਚ ਜਦੋਂ ਪਾਵਰ ਆਵੇਗੀ। ਧੰਨਵਾਦ ਤੁਹਾਡਾ ਬਹੁਤ ਬਹੁਤ।